ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵੀਰ ਸਟਾਈਲ ਤੇ। ਤੇ ਅੱਜ ਜੀ ਆਪਾਂ straight Salwar ਦੀ ਕਟਿੰਗ ਕਰਨ ਲੱਗੇ ਆਂਗੇ ਤੇ ਇਹਦੀ ਕਟਿੰਗ ਕਿਵੇਂ ਹੁੰਦੀ ਹੈਗੀ ਤੇ ਉਹਦੇ ਬਾਰੇ ਦੱਸ। ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਦੀ straight Salwar ਦੀ ਕਟਿੰਗ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਜਿਹੜੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆਗਾ। ਇਹ ਦੇਖੋ, ਇਹ ਚਾਰ, ਇਹ ਮਤਲਬ ਦੋ ਤਹਿ ਨੇ, ਇੱਕ, ਦੋ ਤੇ ਦੋ ਵਾਲੀਆਂ ਆਹ ਵਾਲੇ ਨੇ। ਤੇ ਇਹ ਜਿਹੜੇ ਕਿ ਇਧਰੋਂ ਜੁਆਇੰਟ ਨਹੀਂ ਹੈਗਾ, ਇਹ ਇਥੋਂ ਇਹਦੀ ਵੀ ਕਟਿੰਗ ਹੋਈ ਵੀ ਆ ਕੱਪੜੇ ਦੀ। ਤੇ ਇਹ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ। ਕੰਨੀ ਵਾਲੀ ਸਾਈਡ ਆਪਣੀ ਇੱਧਰਲੀ ਸਾਈਡ ਆ ਗਈ ਤੇ ਜਿਹੜੇ ਜੁਆਇੰਟ ਸਾਈਡ ਆ ਗਈ ਉਹ ਆਪਣੀ ਜਿੱਧਰ ਸਾਈਡ ਆਪਾਂ ਖੜੇ ਹੈਗੇ ਉੱਧਰਲੀ ਸਾਈਡ ਆ ਗਈ। ਤੇ ਹੁਣ ਸਭ ਤੋਂ ਪਹਿਲਾਂ ਜੀ ਆਪਾਂ straight Salwar ਦੀ ਲੰਬਾਈ ਲੈਣੀ ਹੈਗੀ, ਲੈਂਥ ਜਿੰਨੀ ਆਪਣੀ ਸਲਵਾਰ ਦੀ ਹੁੰਦੀ ਆ। ਦੇਖੋ, ਇਹਦੀ ਸਲਵਾਰ ਦੀ ਲੈਂਥ ਹੈਗੀ ਆ ਪੈਂਤੀ ਇੰਚ ਤਿਆਰ, ਪੰਜ ਇੰਚ ਜਿਹੜਾ ਕਿ ਆਪਾਂ ਬੈਲਟ ਦਾ ਗਾ, ਬਾਕੀ ਉਸ ਨੀਚੇ ਹੈਗਾ ਤੀਹ ਇੰਚ, ਦੇਖੋ ਇੱਥੇ ਤੱਕ। ਤੇ ਆਪਾਂ ਜਿਹੜਾ ਕਿ ਮੈਂ ਵਿੱਚ ਲੈਣਾ ਐਕਸਟਰਾ ਕੱਪੜਾ ਲੈਣਾ ਗਾ, ਉਹ ਆਪਾਂ ਇਕੱਤੀ ਇੰਚ ਲੈਣਾ ਗਾ। ਅੱਧੀ ਇੰਚ ਨੀਚੇ ਵਾਲੀ ਸਲਾ ਸਿਲਾਈ ਪੌਂਚਿਆਂ ਕੰਨੀ ਤੇ ਅੱਧੀ ਇੰਚ ਉੱਪਰ ਜਿੱਥੇ ਆਪਾਂ ਮਤਲਬ ਬਲ ਪਾਵਾਂਗੇ। ਚਲੋ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਲਵਾਂਗੇ। ਆਪਾਂ ਇੱਥੇ ਇਕੱਤੀ ਇੰਚ ਤੇ ਨਿਸ਼ਾਨੀ ਲਾਵਾਂਗੇ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਕੱਤੀ ਇੰਚ ਤੇ ਨਿਸ਼ਾਨੀ ਲਾ ਲਈ ਹੈ। ਇਸੇ ਤਰ੍ਹਾਂ ਜੀ ਆਪਾਂ ਇੱਥੋਂ ਵੀ ਇਕੱਤੀ ਇੰਚ ਤੇ ਨਿਸ਼ਾਨੀ ਲਾ ਲਵਾਂਗੇ ਤੇ ਇਹਨਾਂ ਨਿਸ਼ਾਨੀਆਂ ਨੂੰ ਆਪਸ ਵਿੱਚ ਦੇਖੋ ਆਪਾਂ ਇਸ ਤਰ੍ਹਾਂ ਮਿਲਾ ਦੇਣਾਗਾ। ਦੇਖੋ ਜੀ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਜੀ ਜਿਹੜੀ ਆਪਣੀ ਜਿਹੜੀ ਕਿ ਆਪਾਂ ਝੋਲੀ ਵਾਲੀ ਸਿਲਾਈ ਹੁੰਦੀ ਹੈਗੀ, ਉਧਰਲੀ ਸਾਈਡ ਹੈ ਕਿ ਜਿਹੜਾ ਪੌਂਚਾ ਉੱਪਰ ਨੂੰ ਚੱਕਿਆ ਜਾਂਦਾ ਗਾ, ਉਹਦੇ ਲਈ ਆਪਾਂ ਇੱਕ ਇੰਚ ਜ਼ਿਆਦਾ ਐਕਸਟਰਾ ਲਵਾਂਗੇ। ਦੇਖੋ ਇਸ ਤਰ੍ਹਾਂ। ਤੇ ਇਹਨੂੰ ਆਪਾਂ ਬਿਲਕੁਲ ਇੱਧਰੋਂ ਜਿੰਨੀ ਆਪਣੀ ਲੰਬਾਈ ਲਈ ਵੀ ਸੀ ਉਹਦੇ ਨਾਲ ਲਿਆ ਕੇ ਮਿਲਾ ਦੇਣਾ। ਇਹ ਇਸ ਤਰ੍ਹਾਂ ਦੇਖੋ, ਇਹ ਆਪਣੀ ਜਿਹੜੀ ਕਿ ਨਿਸ਼ਾਨੀ ਲੱਗ ਗਈ ਹੈ, ਇੱਕ ਇੰਚ ਦੀ ਆਪਾਂ ਨੀਚੇ ਆਪਾਂ ਰੱਖ ਲਈ ਹੈਗੇ। ਉਸ ਤੋਂ ਬਾਅਦ ਜੀ ਆਪਾਂ ਜਿੰਨੀ ਕਿ ਆਪਣੀ ਮੂਹਰੀ ਹੈਗੀ, ਆਪਣੀ ਮੂਹਰੀ ਹੈਗੀ ਅੱਠ ਇੰਚ ਤਿਆਰ, ਤਾਂ ਆਪਾਂ ਇੱਥੇ ਦਸ ਇੰਚ ਤੇ ਨਿਸ਼ਾਨੀ ਲਾਵਾਂਗੇ, ਕਿਉਂਕਿ ਜੇ ਥੋੜਾ ਜਿਹਾ ਜ਼ਿਆਦਾ ਕੱਪੜਾ ਵੱਧ ਹੋਇਆ ਬਾਅਦ ਦੇ ਵਿੱਚ ਉਹਨੂੰ ਆਪਾਂ ਕੱਟ ਕਰ ਦੇਵਾਂਗੇ। ਤੇ ਇੱਥੇ ਆਪਾਂ ਹੁਣ ਦਸ ਇੰਚ ਤੇ ਜਿਹੜੀ ਕਿ ਆਪਾਂ ਨਿਸ਼ਾਨੀ ਲਾ ਲਈ ਹੈਗੀ। ਤੇ ਉਸ ਤੋਂ ਬਾਅਦ ਜੀ ਆਪਾਂ ਲਾਵਾਂਗੇ ਆਸਣ ਦੀ ਨਿਸ਼ਾਨੀ। ਆਸਣ ਹੈਗਾ ਜੀ ਨੌ ਇੰਚ ਤੇ ਆਪਾਂ ਦਸ ਇੰਚ ਤੇ ਨਿਸ਼ਾਨੀ ਲਾਵਾਂਗੇ, ਕਿਉਂਕਿ ਅੱਧੀ ਇੰਚ ਸਿਲਾਈ ਆਪਣਾ ਇੱਥੇ ਨੀਚੇ ਆਜੂ ਤੇ ਅੱਧੀ ਇੰਚ ਜਿਹੜੀ ਕਿ ਆਪਣੀ ਸਿਲਾਈ ਇੱਥੇ ਆਜੂ, ਤੇ ਇਹ ਪੂਰਾ ਨੌ ਇੰਚ ਜਿਹੜਾ ਕਿ ਆਸਣ ਤਿਆਰ ਰਹਿ ਜੂਗਾ ਤੇ ਕੁਛ ਆਪਣਾ ਬੈਲਟ ਦੇ ਵਿੱਚ ਆਜੂ। ਤੇ ਇਸ ਤਰ੍ਹਾਂ ਆਪਾਂ ਨਿਸ਼ਾਨੀ ਆਸਣ ਦੀ ਲਾ ਲਈ ਆ। ਉਸ ਤੋਂ ਬਾਅਦ ਜਿਹੜਾ ਕਿ ਆਪਣਾ ਸਕੇਲ ਹੈਗਾ, ਪਲਾਜੋ ਸਕੇਲ ਆ, ਉਹਦੇ ਨਾਲ ਜੀ ਆਪਾਂ ਇਹਦੀ ਇਸ ਤਰ੍ਹਾਂ ਕਾਟ ਪਾਵਾਂਗੇ, ਜਿਵੇਂ ਆਪਾਂ ਪਲਾਜੋ ਦੇ ਵਿੱਚ ਪਾਉਂਦੇ ਹੁੰਦੇ ਆ ਉਸੇ ਤਰ੍ਹਾਂ ਬਿਲਕੁਲ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ।
ਦੇਖੋ ਜੀ, ਇਸ ਤਰ੍ਹਾਂ। ਤੇ ਇੱਕ ਗੱਲ ਦਾ ਆਪਾਂ ਹੋਰ ਧਿਆਨ ਰੱਖਣਾ ਕਿ ਦੇਖੋ, ਜਿਵੇਂ ਹੁਣ ਆਪਣੀ ਕਈ ਵਾਰ ਪੌਂਚਿਆਂ ਕੋਲੋਂ Salwar ਇੱਥੋਂ ਮਤਲਬ ਵਲ ਪੈਣ ਲੱਗ ਜਾਂਦਾ ਹੈਗਾ ਨਾ, ਡਿੱਗਣ ਲੱਗ ਜਾਂਦੀ ਹੈਗੀ, ਉਹਦੇ ਲਈ ਆਪਾਂ ਜਿਹੜੀ ਕਿ ਆਪਣਾ ਜੁਆਇੰਟ ਸਾਈਡ ਹੈ, ਜਿੱਧਰਲੀ ਸਾਈਡ ਆਪਾਂ ਮਤਲਬ ਖੜੇ ਹੈਗੇ, ਤੇ ਉੱਥੇ ਆਪਾਂ ਇਹਦੀ ਕਾਟ ਪਾਵਾਂਗੇ। ਇਹ ਕਾਟ ਪਾਉਣ ਲਈ ਆਪਾਂ ਜੀ ਇੱਥੋਂ ਲਵਾਂਗੇ ਡੇਢ ਇੰਚ। ਇਹ ਤੁਸੀਂ ਡੇਢ ਇੰਚ ਤੇ ਵੀ ਪਾ ਸਕਦੇ ਹੋ, ਇੱਕ ਇੰਚ ਤੇ। ਡੇਢ ਇੰਚ ਤੇ ਠੀਕ ਆ, ਕਿਉਂਕਿ ਅੱਧੀ ਇੰਚ ਤਾਂ ਇਹ ਸਿਲਾਈ ਦੇ ਵਿੱਚ ਆ ਜਾਊਗਾ, ਤਾਂ ਫਿਰ ਇਹ ਇੱਕ ਇੰਚ ਦੀ ਜਿਹੜੀ ਕਿ ਕਾਟ ਤਿਆਰ ਰਹਿ ਜੂਗੀ। ਤਾਂ ਆਪਾਂ ਇੱਥੇ ਡੇਢ ਇੰਚ ਤੇ ਨਿਸ਼ਾਨੀ ਲਾਵਾਂਗੇ ਤੇ ਇਸ ਤਰ੍ਹਾਂ ਨੂੰ ਜੀ ਆਪਾਂ ਇਹ ਪੰਜ ਇੰਚ ਤੇ, ਦੇਖੋ ਇਸ ਤਰ੍ਹਾਂ ਜਿਹੜੀ ਕਿ ਇਹ ਕਾਟ ਦੀ ਆਪਾਂ ਇਸ ਤਰ੍ਹਾਂ ਇਹਦੀ ਜਿਹੜੀ ਕਿ ਆਪਾਂ ਕਟਿੰਗ ਕਰਾਂਗੇ। ਇਹਦੇ ਨਾਲ ਜਿਹੜਾ ਕਾਟ ਪਾਉਣ ਨਾਲ ਪੌਂਚਾ ਜਿਹੜਾ ਕਿ ਇਹ ਉੱਪਰ ਨੂੰ ਸਟ੍ਰੇਟ Salwar ਦਾ ਸਿੱਧਾ ਰਹਿਣ ਲੱਗ ਜਾਂਦਾ ਹੈਗਾ, ਕਿਉਂਕਿ ਆਪਣੀ ਜਿਹੜੀ ਕਿ ਲੰਬਾਈ ਹੁੰਦੀ ਹੈ ਪੌਂਚੇ ਦੀ, ਇਹ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈਗੀ। ਉਹਦੇ ਲਈ ਉਹਦੇ ਕਰਕੇ ਫਿਰ ਉਹ ਜੇ ਆਪਾਂ ਮਤਲਬ ਆਹ ਵਾਲੀ ਕਾਟ ਨਹੀਂ ਪਾਉਂਦੇ, ਉਹਦੇ ਨਾਲ ਫਿਰ ਆਹ ਚੀਜ਼ ਤੇ ਵਲ ਪੈਣ ਲੱਗ ਜਾਂਦਾ ਹੈਗਾ। ਤੇ ਜੇ ਆਪਾਂ ਹੁਣ ਮਤਲਬ ਇਹ ਕਾਟ ਪਾਤੀ, ਇਹਦੇ ਨਾਲ ਜਿਹੜਾ ਕਿ ਇਹ ਪੌਂਚਾ ਬਿਲਕੁਲ ਖੜਾ ਰਹੂਗਾ। ਇਸ ਤਰ੍ਹਾਂ ਜੀ ਬਸ ਹੁਣ ਆਪਾਂ ਇਹਦੀ ਜਿਹੜੀ ਕਿ ਕਟਿੰਗ ਕਰ ਦੇਵਾਂਗੇ Salwar ਦੀ। ਦੇਖੋ ਜੀ, ਆਪਾਂ ਇੱਧਰਲੀ ਸਾਈਡ ਜਿਹੜੀ ਕਿ Salwar ਦੀ ਕਟਿੰਗ ਕਰ ਲਈ ਆ, ਤੇ ਹੁਣ ਆਪਾਂ ਜਿਹੜੀ ਇਹਦੀ ਆਪਾਂ ਆਹ ਵਾਲੀ ਕੱਟ ਪਾਵਾਂਗੇ। ਇਹ ਆਪਣੇ ਚਾਰਾਂ ਪੱਲਿਆਂ ਦੇ ਵਿੱਚ ਹੀ ਕੱਟ ਪਊਗੀ, ਤੇ ਦੋ ਇੱਕ ਨੀਚੇ ਵਾਲੇ ਜਿਹੜਾ ਕਿ ਆਪਣਾ ਇਹ ਜੁਆਇੰਟ ਹੈਗਾ, ਤੇ ਦੋ ਜਿਹੜੇ ਇੱਕ ਉੱਪਰ ਇਹ ਵੀ ਜੁਆਇੰਟ ਆ। ਇਹ ਆਪਣੇ ਚਾਰ ਪੱਲੇ ਨੇ, ਇਹਨਾਂ ਚਾਰਾਂ ਪੱਲਿਆਂ ਦੇ ਵਿੱਚ ਹੀ ਆਪਾਂ ਕੱਟ ਪਾਵਾਂਗੇ। ਦੇਖੋ ਜੀ, ਇਹ ਆਪਣੀ ਹੁਣ ਜਿਹੜੀ ਕਿ Salwar ਦੀ ਕਟਿੰਗ ਹੋ ਗਈ ਹੈ। ਇਸ ਤੋਂ ਬਾਅਦ ਜੀ ਆਪਾਂ ਹੁਣ ਇਹਦੀ ਬੈਲਟ ਦੀ ਕਟਿੰਗ ਕਰਾਂਗੇ। ਦੇਖੋ ਜੀ, ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕੱਪੜਾ ਲੈ ਲਿਆਗਾ ਤੇ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਾਂਗੇ। ਤੇ ਉਸ ਤੋਂ ਬਾਅਦ ਜੀ ਜਿੰਨੀ ਆਪਣੀ ਲੰਬਾਈ ਤੇ ਚੌੜਾਈ ਹੈਗੀ ਬੈਲਟ ਦੀ, ਉਹਦੇ ਨਾਲ ਆਪਾਂ ਨਿਸ਼ਾਨੀਆਂ ਲਾਵਾਂਗੇ ਉਸ ਹਿਸਾਬ ਨਾਲ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਦੀ ਚੌੜਾਈ ਲੈਣੀ ਹੈਗੀ ਅੱਠ ਇੰਚ। ਦੇਖੋ ਜੀ, ਇਹ ਅੱਠ ਇੰਚ ਹੀ ਤੇ ਆ ਕੱਪੜਾ ਗਾ ਪੂਰਾ ਹੀ ਹੈਗਾ। ਤੇ ਉਦੋਂ ਬਾਅਦ ਚ ਆਪਾਂ ਇਹਦੀ ਲੰਬਾਈ ਲਵਾਂਗੇ। ਲੰਬਾਈ ਹੈਗੀ ਜੀ ਇਹ ਤੇਈ ਇੰਚ ਜਿਹੜੀ ਕਿ ਤਿਆਰ ਹੈਗੀ ਬੈਲਟ, ਤਾਂ ਆਪਾਂ ਇੱਕ ਇੰਚ ਵੱਧ ਲਵਾਂਗੇ, ਚੌਵੀ ਇੰਚ ਦੀ ਇਹਦੀ ਆਪਾਂ ਕਟਿੰਗ ਕਰਾਂਗੇ। ਇਸੇ ਤਰ੍ਹਾਂ ਜੀ ਆਪਾਂ ਇੱਧਰਲੀ ਸਾਈਡ ਤੇ ਵੀ ਲਾ ਲਵਾਂਗੇ ਚੌਵੀ ਇੰਚ ਤੇ ਨਿਸ਼ਾਨੀ। ਤੇ ਹੁਣ ਜਿਹੜੇ ਜੀ ਇਹਦੇ ਆ ਜੁਆਇੰਟ ਸਾਈਡ ਕੱਪੜਾ ਗਾ, ਇਹਨੂੰ ਵੀ ਆਪਾਂ ਕੱਟ ਕਰ ਲਵਾਂਗੇ।
ਇਹ ਜੀ ਆਪਣੀ ਜਿਹੜੀ ਕਿ ਬੈਲਟ ਦੀ ਕਟਿੰਗ ਹੋ ਗਈ ਹੈਗੀ। ਹਾਂਜੀ, ਦੇਖੋ, ਇਹ ਆਪਣੀ ਸਟ੍ਰੇਟ ਸਲਵਾਰ ਦੀ ਜਿਹੜੀ ਕਿ ਕਟਿੰਗ ਹੋ ਗਈ ਹੈਗੀ ਤੇ ਇਸ ਤਰ੍ਹਾਂ ਇਹਦੇ ਦੇਖੋ ਪਰ ਪੈ ਜਾਣਗੇ। ਤੇ ਤੁਹਾਨੂੰ ਇਹ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਤਾਂ ਜਰੂਰ ਦੱਸਿਓ, ਤੇ ਇਹੋ ਜਿਹੀ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਜਰੂਰ ਸ਼ੇਅਰ ਕਰਿਆ ਕਰੋ। ਵੀਡੀਓ ਦੇ ਐਂਡ ਤੱਕ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।